ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈਂ ਦਾਸ, ਤੁਸਾਂ ਰੋਟੀ ਖਾਧੀ, ਇਹ ਇੱਕ ਵਾਹ ਸੀ ਜੋ ਭੁੱਖ ਦੇ ਦੁੱਖ ਨੂੰ ਦੂਰ ਕਰਨ ਲਈ ਤੁਸਾਂ ਲਾਈ। ਰੋਟੀ ਖਾ ਕੇ ਕੋਈ ਹੋਰ ਦੁੱਖ ਵੀ ਨਾ ਪੈਦਾ ਹੋਇਆ, ਭੁੱਖ ਦਾ ਦੁੱਖ ਤਾਂ ਮਿਟ ਹੀ ਗਿਆ ਸੀ। ਇਸ ਵਾਹ ਲਾਉਣ ਵਿੱਚ ਕੋਈ ਭੁੱਲ ਨਹੀਂ ਸੀ ਔਰ ਨਾ ਇਸ ਦੇ ਤਰੀਕੇ ਵਿੱਚ ਭੁੱਲ ਸੀ, ਕਿਉਂਕਿ ਇਸ ਦੇ ਫਲ ਵਿੱਚ ਉਹ ਦੁੱਖ ਦੂਰ ਹੋ ਗਿਆ ਔਰ ਹੋਰ ਪੈਦਾ ਨਹੀਂ ਹੋਇਆ। ਟੇਸਾ, ਹੁਣ ਮੈਂ ਸਮਝਿਆ, ਠੀਕ ਹੈ। ਸਾਈਂ ਦਾਸ, ਪਰ ਕਈ ਵੇਰ ਖਾ ਕੇ ਭੁੱਖ ਦਾ ਦੁੱਖ ਦੂਰ ਹੁੰਦਿਆਂ ਸਾਰ ਹੀ ਢਿੱਡ ਪੀੜ ਜਾਂ ਕੁਝ ਸਮਾਂ ਪਾ ਕੇ ਅਜੀਰਨ, ਦਸਤ ਆਦਿਕ ਜਾਂ ਕਈ ਵੇਰ ਫੋੜੇ ਫਿੰਸੀ ਤੇ ਹੋਰ ਦੁੱਖ ਪੈਦਾ ਹੁੰਦੇ ਹੋਣਗੇ। ਟੇਸਾ, ਕਈ ਵਾਰ। ਸਾਈਂ ਦਾਸ, ਉੱਪਰ ਅਸੀਂ ਵੇਖ ਆਏ ਹਾਂ ਕਿ ਜੋ ਸਾਧਨ ਅਸਾਂ ਭੁੱਖ ਦੇ ਦੂਰ ਕਰਨ ਲਈ ਵਰਤਿਆ ਸੀ ਉਹ ਠੀਕ ਸੀ, ਉਸ ਦਾ ਤਰੀਕਾ ਵੀ ਠੀਕ ਸੀ, ਫਿਰ ਇਹ ਦੁੱਖ ਕਿਉਂ ਹੋਏ? ਟੇਸਾ, ਇਸ ਲਈ ਕਿ ਕਦੇ ਵੱਧ ਖਾਧਾ ਗਿਆ, ਕਦੇ ਦੁਸ਼ਪਚ ਪਦਾਰਥ ਖਾਧੇ ਗਏ, ਕਦੇ ਮਾੜਾ ਲਹੂ ਬਣਾਉਣ ਵਾਲੇ ਪਦਾਰਥ ਖਾਧੇ ਗਏ, ਕਦੇ ਬਿਨਾਂ ਭੁੱਖੋਂ ਖਾ ਲਿਆ। ਸਾਈਂ ਦਾਸ, ਸਿੱਟਾ ਕੀ ਨਿਕਲਿਆ ਕਿ ਜਦੋਂ ਅਸੀਂ ਜੀਭ ਦੇ ਰਸ ਨੂੰ ਅੱਗੇ ਰੱਖਿਆ ਹੈ, ਭੁੱਖ ਨੂੰ ਅੱਗੇ ਨਾ ਰੱਖਿਆ, ਉਦੋਂ ਦੁੱਖ ਹੋਇਆ। ਟੇਸਾ, ਮੈਂ ਨਹੀਂ ਸਮਝਿਆ। ਸਾਈਂ ਦਾਸ, ਭੁੱਖ ਜਿਸ ਨੂੰ ਦੁੱਖ ਜਾਣ ਕੇ ਵਾਹ ਲਾਈ ਸੀ, ਉਸ ਦੀ ਤਸੱਲੀ ਦਾ ਖਿਆਲ ਭੁਲਾ ਕੇ ਖਾਣਾ ਅਸਾਂ ਜੀਭ ਦੇ ਸੁਆਦ ਲੈਣ ਦਾ ਵਸੀਲਾ ਸਮਝਿਆ। ਤਦ ਅਸੀਂ ਸੁਆਦ ਦੇ ਮਾਰੇ ਵੱਧ ਵੀ ਖਾਧਾ, ਕਰੜੇ ਪਦਾਰਥ ਵੀ ਸੁਆਦੀ ਹੋਣ ਕਰਕੇ ਖਾ ਲਏ, ਜੀਭ ਦੇ ਰਸ ਪਿੱਛੇ ਹੀ ਬੇਭੁੱਖੋਂ ਵੀ ਖਾ ਲਿਆ, ਤਦ ਅਸੀਂ ਸੁੱਖ ਦਾ ਸਾਧਨ ਕਰਦੇ ਹੋਏ ਵੀ ਦੁਖੀ ਹੋ ਗਏ। ਟੇਸਾ, ਠੀਕ ਹੈ, ਪਰ ਕੀ ਫਿਰ ਜੀਭ ਵਿੱਚ ਜੋ ਰਸ ਭੋਗਣ ਦੀ ਸ਼ਕਤੀ ਹੈ ਉਸ ਦਾ ਦੋਸ਼ ਹੈ ਕਿ ਅਸੀਂ ਠੀਕ ਸਾਧਨ ਕਰਦੇ ਹੋਏ ਦੁਖੀ ਹੋਏ? ਸਾਈਂ ਦਾਸ, ਮੇਰੀ ਜਾਚੇ ਇਹ ਨਹੀਂ ਹੈ। ਜੀਭ ਵਿੱਚ ਸਵਾਦ ਪਰਖਣ ਦੀ ਸ਼ਕਤੀ ਹੈ ਕਿ ਅਸੀਂ ਜੋ ਕੁਝ ਖਾ ਰਹੇ ਹਾਂ ਉਸ ਦੀ ਪਰਖ ਹੋ ਜਾਏ ਕਿ ਕਿਸ ਤਰ੍ਹਾਂ ਦਾ ਹੈ। ਦੂਸਰੇ ਇਹ ਕਿ ਇਹ ਜੋ ਕੁਝ ਅੰਦਰ ਭੇਜਣਾ ਹੈ ਸੋ ਮੂੰਹ ਛੇਤੀ ਸੁੱਟਣ ਦੀ ਨਾ ਕਰੇ, ਪਰ ਰਸ ਦੇ ਕਾਰਨ ਉਸ ਨੂੰ ਵਧੀਕ ਚਿੱਥੇ ਜੋ ਓਝਰੀ ਦਾ ਕੰਮ ਦੰਦਾਂ ਦੀ ਪੀਹ ਵਿੱਚ ਸੌਖਾ ਹੋ ਜਾਏ। ਜੇ ਮੂੰਹ ਵਿੱਚ ਰਸ ਹੁੰਦਾ ਤਦ ਮੂੰਹ ਚੰਗੀ ਤਰ੍ਹਾਂ ਨਾ ਕਰਦਾ ਔਰ ਸਰੀਰ ਪੁਸ਼ਟ ਨਾ ਰਹਿੰਦਾ। ਮੂੰਹ ਦਾ ਇਹ ਰਸ ਜੋ ਪਾਚੇ ਲਈ ਅਤਿ ਲੋੜੀਂਦਾ ਹੈ, ਭੋਜਨ ਨਾਲ ਮੂੰਹ ਵਿੱਚੋਂ ਰਲਦਾ ਹੈ, ਉਹ ਵਧੀਕ ਚਿੱਥੇ ਬਿਨਾਂ ਰਲਦਾ ਨਹੀਂ ਤੇ ਵਧੀਕ ਚਿੱਥਣਾ ਰਸ ਬਿਨਾਂ ਨਹੀਂ ਹੋ ਸਕਦਾ। ਟੇਸਾ, ਤਦ ਤਾਂ ਰਸ ਦਾ ਦੋਸ਼ ਵੀ ਨਾ ਹੋਇਆ, ਫਿਰ ਦੁੱਖ ਕਿੱਥੋਂ ਆਇਆ? ਸਾਈਂ ਦਾਸ, ਕੀ ਕਿਤੇ ਹੋਰ ਥਾਂ ਦੁੱਖ ਦੀ ਜੜ੍ਹ ਨਹੀਂ ਹੈ? ਟੇਸਾ, ਆਪ ਹੀ ਕਿਰਪਾ ਕਰੋ। ਸਾਈਂ ਦਾਸ, ਭੁੱਖ ਨੂੰ ਦੁੱਖ ਸਮਝਣਾ ਹੀ ਭੁੱਲ ਨਹੀਂ ਸੀ। ਭੁੱਖ ਇੱਕ ਲੋੜ ਦੀ ਆਵਾਜ਼ ਹੈ ਜੋ ਦੱਸਦੀ ਹੈ ਕਿ ਸਰੀਰ ਦੀ ਪਾਲਣਾ ਕਰਨ ਵਾਲਾ ਸਾਮਾਨ ਮੁੱਕ ਚੁੱਕਾ ਹੈ।
ਹੁਣ ਸਰੀਰ ਜੇ ਰਹੇਗਾ ਤਦ ਆਪ ਨੂੰ ਖਾ ਕੇ ਰਹੇਗਾ ਔਰ ਨਿਰਬਲ ਹੁੰਦਾ ਜਾਏਗਾ। ਇਸ ਦਾ ਉਪਰਾਲਾ ਕਰੋ। ਜੇ ਅਸਾਂ ਵਕਤ ਸਿਰ ਸਾਦਾ ਭੋਜਨ ਦੇ ਦਿੱਤਾ ਤਦ ਉਹ ਭੁੱਖ ਇਸ ਸੱਚੇ ਸੱਜਣ ਦੀ ਤਰ੍ਹਾਂ ਹੋਈ ਕਿ ਜਿਸ ਨੇ ਸਾਨੂੰ ਇੱਕ ਖਤਰੇ ਤੋਂ ਵਕਤ ਸਿਰ ਬਚਾ ਦਿੱਤਾ। ਪਰ ਜਦ ਅਸਾਂ ਉਸ ਸੱਜਣ ਦੀ ਆਵਾਜ਼ ਨਾ ਮੰਨੀ ਤਦ ਸਰੀਰ ਦੁਖੀ ਹੋ ਗਿਆ ਔਰ ਅੰਨ ਨਾ ਮਿਲਣ ਵੇਲੇ ਭੁੱਖ ਨੂੰ ਇੱਕ ਦੁੱਖ ਕਹਿ ਦਿੱਤਾ ਗਿਆ। ਦੁੱਖ ਅੰਨ ਦਾ ਨਾ ਮਿਲਣਾ ਹੈ, ਭੁੱਖ ਇੱਕ ਲੋੜ ਦੀ ਆਵਾਜ਼ ਹੈ। ਪਹਿਲੀ ਭੁੱਲ ਅਸਾਂ ਇਹ ਕੀਤੀ। ਦੂਜੀ ਇਹ ਕੀਤੀ ਕਿ ਇਸ ਆਵਾਜ਼ ਦਾ ਮਤਲਬ ਇਹ ਸੀ ਕਿ ਸਿੱਧਾ ਸਾਦਾ ਪਚਣ ਵਾਲਾ ਸਾਮਾਨ ਭੇਜੋ ਔਰ ਉਹ ਮੂੰਹ ਵਿੱਚ ਤਿਆਰ ਕਰਕੇ ਭੇਜੋ, ਕਿਉਂਕਿ ਮੂੰਹ ਵਿੱਚ ਬੈਠੇ ਰਸ ਹੁਰੀ ਭੋਜਨ ਨੂੰ ਤਿਆਰ ਕੀਤੇ ਬਿਨਾਂ ਲੰਘਣ ਨਹੀਂ ਦਿੰਦੇ। ਅਸਾਂ ਉਸ ਰਸ ਨੂੰ ਪੇਟ ਦੀ ਸੇਵਾ ਕਰਨ ਵਾਲਾ ਸੱਜਣ ਨਾ ਸਮਝ ਕੇ ਇੱਕ ਰਾਖਸ਼ ਜਾਣ ਕੇ ਜੋ ਕੁਝ ਪਾਇਆ ਉਸੇ ਦੀ ਮੌਜ ਵਾਸਤੇ ਪਾਇਆ। ਇਹਨਾਂ ਦੋਹਾਂ ਭੁੱਲਾਂ ਦੇ ਕਾਰਨ ਸੁੱਖ ਲਈ ਹੀਲੇ ਕਰਦੇ ਹੋਏ ਵੀ ਅਸਾਂ ਹੋਰ ਦੁੱਖ ਖੜ੍ਹਾ ਕਰ ਲਿਆ ਔਰ ਸੁਖੀ ਨਾ ਹੋਏ ਤੇ ਹੋਰ ਹੋਰ ਸੁੱਖਾਂ ਦੀ ਭਾਲ ਵਿੱਚ ਹੋਰ ਹੋਰ ਯਤਨ ਕਰਦੇ ਰਹੇ। ਟੇਸਾ, ਠੀਕ ਹੈ। ਸਾਈਂ ਦਾਸ, ਕੀ ਹੋਰ ਸਾਰੇ ਦੁੱਖ ਕੁਝ ਐਸੇ ਤਰ੍ਹਾਂ ਦੇ ਨਹੀਂ ਹਨ? ਟੇਸਾ, ਆਪ ਹੀ ਪੜਤਾਲ ਕਰੋ। ਸਾਈਂ ਦਾਸ, ਲਓ ਗੁੱਸੇ ਨੂੰ ਲਓ। ਜਦ ਕਿਸੇ ਨੇ ਸਾਨੂੰ ਦੁਖਾਇਆ ਤੇ ਅਸਾਂ ਬਦਲੇ ਵਿੱਚ ਸੁੱਖ ਜਾਣ ਕੇ ਆਪਣੇ ਅੰਦਰ ਗੁੱਸਾ ਖੜ੍ਹਾ ਕਰਕੇ ਉਸ ਨੂੰ ਦੁੱਖ ਦਿੱਤਾ, ਤਦ ਫਲ ਕੀ ਨਿਕਲਿਆ ਕਿ ਮਗਰੋਂ ਸਾਡਾ ਸਿਰ ਭਾਰਾ ਹੋ ਗਿਆ, ਹੱਥਾਂ ਪੈਰਾਂ ਵਿੱਚ ਕੇਰ ਆ ਗਈ, ਮਨ ਉਦਾਸ ਹੋ ਗਿਆ। ਜਿਸ ਵੇਲੇ ਗੁੱਸਾ ਚੜ੍ਹ ਰਿਹਾ ਸੀ ਉਸ ਵੇਲੇ ਲਹੂ ਸਿਰ ਵਿੱਚ ਚੜ੍ਹ ਰਿਹਾ ਸੀ, ਦਿਮਾਗ ਦਾ ਕੰਮ ਅੱਤ ਤਿੱਖਾ ਹੋ ਰਿਹਾ ਸੀ, ਅਕਲ ਦੇ ਉਦਾਲੇ ਹਨੇਰਾ ਛਾ ਰਿਹਾ ਸੀ। ਉਸ ਹਨੇਰੇ ਦੇ ਕਾਰਨ ਜੋ ਕੁਝ ਅਸੀਂ ਬੋਲਦੇ ਤੇ ਕਰਦੇ ਸਾਂ ਸੋ ਗਲਤ ਹੁੰਦਾ ਸੀ। ਉਸ ਵੇਲੇ ਦੇ ਕੀਤੇ ਤੇ ਕਹੇ ਦੇ ਅਨੇਕਾਂ ਕਲੇਸ਼ ਪਿੱਛੋਂ ਨਿਕਲੇ। ਟੇਸਾ, ਪਰ ਭੁੱਲ ਨਾ ਫੜੀ ਗਈ ਕਿ ਕਿੱਥੇ ਵਸਦੀ ਸੀ। ਸਾਈਂ ਦਾਸ, ਭੁੱਲ ਇੱਥੇ ਵਸਦੀ ਸੀ ਕਿ ਗੁੱਸਾ ਜਿਸ ਨੂੰ ਅਸਾਂ ਖੜ੍ਹਾ ਕੀਤਾ ਹੈ ਉਹ ਸਾਡੇ ਅੰਦਰ ਇੱਕ ਬਹਾਦਰੀ ਦੀ ਤਾਕਤ ਹੈ ਜੋ ਹੌਸਲੇ ਤੇ ਧੀਰਜ ਦੇ ਰੂਪ ਵਿੱਚ ਅੰਦਰ ਵਸਦੀ ਹੈ, ਔਰ ਜਦ ਸਾਡੀ ਮਰਜ਼ੀ ਦੇ ਉਲਟ ਸਮਾਨ ਬੇਵੱਸੇ ਆ ਜੁੜਦੇ ਤੇ ਸਾਨੂੰ ਦੁਖੀ ਕਰਨ ਲੱਗਦੇ ਹਨ, ਤਦੋਂ ਉਹ ਤਾਕਤ ਅੰਦਰੋਂ ਉਸ ਦੁੱਖ ਦਾ ਅਸਰ ਨਹੀਂ ਹੋਣ ਦਿੰਦੀ, ਉਹ ਢਾਲ ਦਾ ਕੰਮ ਦਿੰਦੀ ਹੈ। ਉਸ ਢਾਲ ਨੂੰ ਅਸੀਂ ਤੋੜ ਕੇ ਤਲਵਾਰ ਬਣਾਉਂਦੇ ਹਾਂ, ਆਪਣੀ ਰਾਖੀ ਦੀ ਸ਼ੈ ਗਵਾ ਬੈਠਦੇ ਹਾਂ ਤੇ ਨਿਰੀ ਤਲਵਾਰ ਨਾਲ ਅਗਲੇ ਨੂੰ ਫੱਟਦੇ ਤੇ ਆਪ ਫਟੀਂਦੇ ਹਾਂ। ਟੇਸਾ, ਤਦ ਕੀ ਮਨੁੱਖ ਕਬੂਤਰ ਦੀ ਤਰ੍ਹਾਂ ਬਿੱਲੀਆਂ ਦਾ ਖਾਜਾ ਬਣੇ ਤੇ ਬੀਰ ਨਾ ਰਹੇ? ਸਾਈਂ ਦਾਸ, ਖਾਜਾ ਕਿਉਂ ਬਣੇ? ਯੋਗ ਵਰਤਾਓ ਕਰੋ। ਮੈਂ ਤਾਂ ਵਿਦਵਾਨ ਨਹੀਂ ਹਾਂ, ਪਰ ਵਿਦਵਾਨ ਆਖਦੇ ਹਨ ਕਿ ਬੀਰ ਰਸ ਉਤਸ਼ਾਹ ਤੋਂ ਪੈਦਾ ਹੁੰਦਾ ਹੈ। ਕ੍ਰੋਧ ਤੋਂ ਬੀਰ ਰਸ ਨਹੀਂ, ਸਗੋਂ ਰੌਦਰ ਰਸ ਪੈਦਾ ਹੁੰਦਾ ਹੈ। ਸੋ ਮੇਰੀ ਜਾਚੇ ਕ੍ਰੋਧ ਦੇ ਹੱਥ ਜਦ ਮਨ ਦੇਈਦਾ ਹੈ ਔਰ ਸੁੱਖ ਸਮਝੀਦਾ ਹੈ, ਤਦ ਮਨ ਤੇ ਮਤ ਦੇ ਟਿਕਾਣੇ ਨਾ ਰਹਿਣ ਕਰਕੇ ਫਲ ਦੁੱਖ ਨਿਕਲਦਾ ਹੈ, ਸੁੱਖ ਨਹੀਂ।
ਜਿਸ ਨੂੰ ਉਸ ਕਾਹਲੀ ਵਿੱਚ ਸੁੱਖ ਸਮਝੀਦਾ ਹੈ, ਉਹ ਦੁੱਖ ਹੁੰਦਾ ਹੈ। ਇੱਥੇ ਸਾਡੀ ਸਮਝ, ਸਾਡੀ ਵਾਹ ਤੇ ਵਾਹ ਦਾ ਤਰੀਕਾ ਤ੍ਰੈ ਗਲਤ ਹੁੰਦੇ ਹਨ। ਢੇਸਾ, ਪਰ ਅਸੀਂ ਕਰਦੇ ਕੀ? ਸਾਈਂ ਦਾਸ, ਆਓ ਵਿਚਾਰ ਕਰੀਏ, ਜੇ ਅਸੀਂ ਆਪਣੇ ਧੀਰਜ ਤੇ ਹੌਸਲੇ ਨੂੰ ਆਪਣੇ ਰੂਪ ਵਿੱਚ ਰੱਖਦੇ, ਅੰਗੂਰਾਂ ਨੂੰ ਤਰਕਾ ਕੇ ਜੀਕੂ ਸ਼ਰਾਬ ਬਣਾਈਦੀ ਹੈ, ਉੱਕਰ ਕ੍ਰੋਧ ਵਿੱਚ ਨਾ ਪਲਟਦੇ, ਤਦ ਸਾਡੀ ਅਕਲ ਸਾਫ਼ ਰਹਿੰਦੀ। ਸਾਫ਼ ਅਕਲ ਨਾਲ ਵਿਚਾਰ ਕਰਦੇ ਕਿ ਜੋ ਸਲੂਕ ਸਾਡੇ ਨਾਲ ਹੋਇਆ ਹੈ, ਉਸ ਦਾ ਕਾਰਨ ਸਾਡੇ ਵਿੱਚ ਤਾਂ ਨਹੀਂ ਹੈ। ਜੇ ਸਾਡੇ ਵਿੱਚ ਨਿਕਲਦਾ ਤਦ ਕ੍ਰੋਧ ਦੀ ਥਾਂ ਹੀ ਕੋਈ ਨਹੀਂ ਸੀ, ਤੇ ਜੇ ਸਾਡੇ ਵਿੱਚ ਨਾ ਹੁੰਦਾ ਤਦ ਅਸੀਂ ਖਿਮਾ ਨੂੰ ਵਰਤਦੇ ਔਰ ਉਸ ਨੂੰ ਪ੍ਰੇਮ ਨਾਲ ਸਮਝਾਉਂਦੇ, ਕਿਉਂਕਿ ਉਹ ਵੀ ਸਾਡੇ ਵਾਂਗੂ ਸੁੱਖ ਦੇ ਭੁਲੇਖੇ ਵਿੱਚ ਗਲਤੀ ਕਰ ਰਿਹਾ ਸੀ। ਜੇ ਉਹ ਨਾ ਸਮਝਦਾ ਤਦ ਅਸੀਂ ਉਪੇਖਿਆ ਧਾਰਦੇ, ਅਰਥਾਤ ਓਪਰੇ ਜਿਹੇ ਹੋ ਜਾਂਦੇ ਔਰ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਕਿ ਉਸ ਨੂੰ ਸੁਮੱਤ ਦੇਵੇ, ਔਰ ਜਦ ਉਸ ਨਾਲ ਨੇਕੀ ਕਰਨ ਦਾ ਮੌਕਾ ਮਿਲਦਾ ਤਾਂ ਨੇਕੀ ਕਰਦੇ। ਇਹ ਤਰੀਕਾ ਸਾਨੂੰ ਗੁੱਸੇ ਵਿੱਚ ਆਪਣਾ ਨਾਸ਼ ਕਰਨੋਂ ਔਰ ਹੋਰ ਭੁੱਲਾਂ ਕਰਕੇ ਹੋਰ ਦੁੱਖ ਪਾਣੋਂ ਨਾ ਬਚਾ ਦਿੰਦਾ। ਢੇਸਾ, ਪਰ ਜੇ ਉਹ ਸਾਡੇ ਤੇ ਵਾਰ ਕਰਦਾ ਤਦ? ਸਾਈਂ ਦਾਸ, ਜੇ ਕੋਈ ਪੇਸ਼ ਨਾ ਜਾਂਦੀ ਤਦ ਉਤਸ਼ਾਹ ਵਿੱਚ ਆਪੇ ਨੂੰ ਰੱਖ ਕੇ ਆਪਣੀ ਰੱਖਿਆ ਕਰਦੇ। ਜੇ ਦਇਆ ਤੇ ਦਾਨ ਦੀ ਬੀਰਤਾ ਕਾਰਗਰ ਨਾ ਹੁੰਦੀ ਤਾਂ ਫਿਰ ਯੁੱਧ ਦੀ ਬੀਰਤਾ ਹੁੰਦੀ। ਢੇਸਾ, ਮਾਲੂਮ ਤਾਂ ਕੁਝ ਠੀਕ ਹੁੰਦਾ ਹੈ, ਪਰ ਵੱਡੇ ਦੁੱਖ ਗ੍ਰਸਤ ਜੰਜਾਲ ਦਾ ਦਾਰੂ ਦੱਸੋ। ਸਾਈਂ ਦਾਸ, ਜਦੋਂ ਚਿੱਤ ਵਿੱਚ ਇਸਤਰੀ ਦੀ ਖਿੱਚ ਪਈ ਸੀ, ਉਹ ਤੁਹਾਨੂੰ ਕੇਵਲ ਇਹ ਦੱਸਣ ਵਾਸਤੇ ਸੀ ਕਿ ਤੁਹਾਡਾ ਬਾਲਪਨ ਬਤੀਤ ਹੋਣ ਲੱਗਾ ਹੈ ਔਰ ਮਨੁੱਖ ਬਣਨ ਲੱਗੇ ਹੋ। ਉਹ ਆਵਾਜ਼ ਮਨੁੱਖ ਨੂੰ ਪਸ਼ੂ ਬਣਾਉਣ ਵਾਸਤੇ ਨਹੀਂ ਸੀ। ਉਹ ਇਹ ਦੱਸਣ ਵਾਸਤੇ ਸੀ ਕਿ ਤੁਹਾਡੇ ਵਿੱਚ ਪਿਆਰ ਤੇ ਮਨੁੱਖੀ ਸੂਰਬੀਰਤਾ ਆਈ ਹੈ। ਦੁਨੀਆ ਸਾਰੀ ਦਾ ਰੰਗ ਤੁਹਾਡੀਆਂ ਅੱਖਾਂ ਵਿੱਚ ਪਲਟ ਜਾਏਗਾ ਕਿ ਸੁੰਦਰਤਾ ਅੰਦਰ ਤੇ ਬਾਹਰ ਫਿਰ ਜਾਏਗੀ। ਕੋਈ ਕੋਮਲਤਾ, ਕੋਈ ਤਾਕਤ, ਕੋਈ ਪਿਆਰ ਤੁਹਾਡੇ ਵਿੱਚ ਵਧਿਆ ਹੈ, ਜਿਸ ਨਾਲ ਤੁਸਾਂ ਪਰਮ ਸੁਖੀ ਤੇ ਖੇੜੇ ਵਿੱਚ ਰਹਿਣਾ ਹੈ ਤੇ ਖੇੜਾ ਦਾਨ ਕਰਨਾ ਹੈ। ਹਾਂ, ਜੇਕਰ ਤੁਸੀਂ ਉਸ ਵੇਲੇ ਵਿਚਾਰ ਕਰਦੇ ਕਿ ਮੈਂ ਮਨੁੱਖ ਦੀ ਤਰ੍ਹਾਂ ਅਕਲ ਨਾਲ ਰਹਿਣਾ ਹੈ ਤੇ ਆਪਣੇ ਜਨਮ ਦਾ ਪ੍ਰਯੋਜਨ ਭਾਲਣਾ ਹੈ, ਤਾਂ ਤੁਸੀਂ ਨੇਕ ਪਟੜੀ ਚੜ੍ਹ ਜਾਂਦੇ। ਉਸ ਉੱਚੇ ਚੜ੍ਹਾਓ ਵਿੱਚ ਵਿਵਾਹ ਚਾਹੋ ਨਾ ਹੀ ਕਰਦੇ, ਪਰ ਜੇ ਇਹ ਸੋਚ ਸੋਚਦੇ ਕਿ ਪਰਮ ਪਰਮਾਰਥ ਵਿੱਚ ਲੱਗ ਕੇ ਮੈਂ ਕਿਸੇ ਵੇਲੇ ਇਸ ਖਿੱਚ ਦੇ ਕਾਰਨ ਭੁੱਲ ਨਾ ਜਾਵਾਂ, ਮਰਿਆਦਾ ਅਨੁਸਾਰ ਵਿਆਹ ਕਰ ਲੈਂਦੇ, ਤਦ ਕੋਈ ਦੁੱਖ ਨਹੀਂ ਸੀ। ਵਿਆਹ ਕਰਕੇ ਤੁਸੀਂ ਦੋਵੇਂ ਰਲ ਕੇ ਉਹ ਕੁਝ ਕਰਦੇ ਕਿ ਜਿਸ ਕਰਕੇ ਸੁੱਖ ਨਿਕਲਦੇ, ਤੁਸੀਂ ਦੋਹਾਂ ਦੇ ਸਹਾਈ ਹੁੰਦੇ, ਤਦ ਤੁਸੀਂ ਸੁਖੀ ਹੋ ਜਾਂਦੇ। ਢੇਸਾ, ਪਰ ਅਸਾਂ ਦੁੱਖ ਦਾ ਕੋਈ ਕੰਮ ਨਹੀਂ ਕੀਤਾ। ਸਾਈਂ ਦਾਸ, ਫਿਰ ਦੁਖੀ ਵੀ ਹੋ? ਢੇਸਾ, ਹਾਂ। ਸਾਈਂ ਦਾਸ, ਤਦ ਫੇਰ ਉਸੇ ਤਰ੍ਹਾਂ ਕਿਤੇ ਭੁੱਲ ਹੈ ਜਿਸ ਦੀ ਆਓ ਭਾਲ ਕਰੀਏ। ਢੇਸਾ, ਚੰਗਾ।
ਸਾਈਂ ਦਾਸ, ਵਹੁਟੀ ਨੂੰ ਤੁਸੀਂ ਆਪਣੇ ਮਨ ਦਾ ਪਰਮ ਮਿੱਤਰ ਜਾਣਦੇ ਹੋ ਜਾਂ ਸੁਆਦਿਕ ਭੋਜਨ ਦੀ ਤਰ੍ਹਾਂ ਇੱਕ ਰਸਦਾਇਕ ਵਸਤੂ? ਢੇਸਾ, ਦੋਵੇਂ ਗੱਲਾਂ। ਸਾਈਂ ਦਾਸ, ਮਿੱਤਰ ਵੀ ਤੇ ਰਸਦਾਇਕ ਵਸਤੂ ਵੀ। ਅੱਛਾ, ਕੀ ਮਿੱਤਰ ਰਸਦਾਤੇ ਨਹੀਂ ਹੁੰਦੇ? ਢੇਸਾ, ਹੁੰਦੇ ਹਨ। ਸਾਈਂ ਦਾਸ, ਇਹ ਰਸ ਜੋ ਤੁਸੀਂ ਵਹੁਟੀ ਵਿੱਚ ਸਮਝਦੇ ਹੋ, ਮਿੱਤਰਤਾ ਦਾ ਰਸ ਹੈ? ਢੇਸਾ, ਸੱਚੀ ਗੱਲ ਹੈ ਕਿ ਹੋਰ ਤਰ੍ਹਾਂ ਦਾ। ਸਾਈਂ ਦਾਸ, ਤਦ ਤੁਸੀਂ ਵਹੁਟੀ ਨੂੰ ਮਿੱਤਰ ਸਮਝ ਕੇ ਮਿੱਤਰਤਾ ਦਾ ਰਸ ਆਸਰਾ ਦੇਣੇ ਵਾਲਾ ਨਹੀਂ ਸਮਝਦੇ, ਉਹ ਰਸ ਦੀ ਗੋਂ ਕਰਕੇ ਮਿੱਤਰ ਸਮਝਦੇ ਹੋ। ਢੇਸਾ, ਹੈ ਤਾਂ ਕੁਝ ਐਸੇ ਤਰ੍ਹਾਂ। ਸਾਈਂ ਦਾਸ, ਜੋ ਰਸ ਗੋਂ ਦੇ ਕਾਰਨ ਆਉਂਦਾ ਹੈ, ਉਹ ਗੋਂ ਦੇ ਕਿਸੇ ਤਰ੍ਹਾਂ ਦੂਰ ਹੋਇਆ ਦੂਰ ਹੋ ਜਾਏਗਾ। ਢੇਸਾ, ਠੀਕ ਹੈ। ਸਾਈਂ ਦਾਸ, ਜਦ ਰਸ ਦੂਰ ਹੋਇਆ ਤਦ ਜੋ ਮਿੱਤਰਤਾ ਉਸ ਰਸ ਦੇ ਕਾਰਨ ਸੀ, ਉਹ ਨਹੀਂ ਰਹੇਗੀ। ਢੇਸਾ, ਠੀਕ ਹੈ। ਸਾਈਂ ਦਾਸ, ਤਾਂ ਤੁਸੀਂ ਵਹੁਟੀ ਨੂੰ ਮਿੱਤਰ ਨਹੀਂ ਜਾਣਦੇ, ਇਹ ਗੱਲ ਸਾਫ਼ ਹੋ ਗਈ। ਢੇਸਾ, ਮਾਲੂਮ ਤਾਂ ਐਸਾ ਹੀ ਹੁੰਦਾ ਹੈ। ਸਾਈਂ ਦਾਸ, ਤਦ ਕਿਆ ਤੁਸੀਂ ਉਹ ਭੁੱਲ ਇੱਥੇ ਨਹੀਂ ਕਰਦੇ ਹੋਵੋਗੇ ਜੋ ਖਾਣ ਵਿੱਚ ਕਰਦੇ ਸੋ? ਢੇਸਾ, ਕਿਹੜੀ? ਸਾਈਂ ਦਾਸ, ਭੋਜਨ ਨੂੰ ਸਰੀਰ ਦੀ ਪਾਲਣਾ ਵਾਸਤੇ ਸਰੀਰ ਦੇ ਵਿੱਤ ਤੇ ਪਚਾਉਣ ਦੇ ਬਲ ਅਨੁਸਾਰ ਸਾਦਾ ਤੇ ਸੁਥਰਾ ਦੇਣ ਦੀ ਥਾਂ ਕੇਵਲ ਜੀਭ ਦੇ ਰਸ ਨੂੰ ਸਾਹਮਣੇ ਰੱਖ ਕੇ ਦੁਸ਼ਪਚ ਤੇ ਮਾੜਾ ਲਹੂ ਪੈਦਾ ਕਰਨ ਵਾਲੇ ਭੋਜਨ ਸੁਆਦ ਮਾਰੇ ਖਾ ਜਾਂਦੇ ਸੀ। ਢੇਸਾ, ਠੀਕ ਹੈ। ਸਾਈਂ ਦਾਸ, ਇਸੇ ਤਰ੍ਹਾਂ ਰਸਦਾਇਕ ਸਮਝ ਕੇ ਕੇਵਲ ਰਸ ਦੀ ਖਾਤਰ ਤੁਸੀਂ ਵਹੁਟੀ ਨਾਲ ਉਸ ਪਰਮ ਉੱਤਮ ਵਰਤਾਓ ਤੋਂ ਜ਼ਰੂਰ ਵਾਂਝੇ ਜਾਂਦੇ ਹੋਵੋਗੇ, ਜਿਸ ਤਰ੍ਹਾਂ ਦੇ ਵਰਤਾਓ ਤੋਂ ਤੁਸੀਂ ਭੋਜਨ ਨਾਲੋਂ ਵਾਂਝੇ ਜਾਂਦੇ ਸੀ। ਢੇਸਾ, ਮੈਂ ਨਹੀਂ ਸਮਝਿਆ। ਸਾਈਂ ਦਾਸ, ਤੁਸੀਂ ਜਿਸ ਖਿੱਚ ਦੇ ਕਾਰਨ ਵਿਆਹ ਕੀਤਾ, ਉਹ ਦੁੱਖ ਰੂਪ ਨਹੀਂ ਸੀ। ਕੁਦਰਤ ਦਾ ਕੋਈ ਉਸ ਵਿੱਚ ਪ੍ਰਯੋਜਨ ਸੀ। ਤੁਹਾਡੇ ਅੰਦਰ ਉਹ ਖਿੱਚ ਕੋਈ ਸੁੱਖ ਦਾ ਕਾਰਨ ਸੀ। ਤੁਸੀਂ ਉਸ ਨੂੰ ਨਾ ਸਮਝ ਕੇ ਕੇਵਲ ਰਸ ਦੇ ਕਾਰਨ, ਜੋ ਰਸ ਵੀ ਕਿਸੇ ਕਾਰਨ ਕਰਕੇ ਸੀ, ਅਯੋਗ ਵਰਤਾਓ ਵਿੱਚ ਰਚੋਗੇ, ਅਰਥਾਤ ਕਿਆ ਇੱਕ ਡੁੱਬੇ ਹੋਏ ਗ੍ਰਸਤੀ ਨਹੀਂ ਬਣ ਜਾਓਗੇ? ਢੇਸਾ, ਵਿਆਹ ਕਰਨਾ ਤਾਂ ਧਰਮ ਵਿਹਿਤ ਹੈ। ਸਾਈਂ ਦਾਸ, ਠੀਕ, ਲੰਪਟ ਹੋਣਾ ਧਰਮ ਵਿਹਿਤ ਨਹੀਂ, ਪਰ ਇੱਥੇ ਅਸੀਂ ਅਜੇ ਧਰਮ ਅਧਰਮ ਦੀ ਵਿਚਾਰ ਨਹੀਂ ਕਰ ਰਹੇ। ਵਿਚਾਰ ਇਹ ਹੈ ਕਿ ਜਦ ਲੰਪਟ ਹੋਵੋਗੇ, ਤੁਸੀਂ ਸੁੱਖ ਦਾ ਸਾਧਨ ਕਰਦੇ ਹੋਏ ਦੁਖੀ ਹੋ ਜਾਓਗੇ। ਵਿਆਹ ਇਸ ਲਈ ਸੀ ਕਿ ਮਨੁੱਖ ਤੇ ਇਸਤਰੀ ਯੋਗ ਵਰਤਾਓ ਵਿੱਚ ਰਹਿਣ, ਇਸਤਰੀ ਪੁਰਖ ਦੀ ਤੇ ਪੁਰਖ ਇਸਤਰੀ ਦਾ ਪਰਮ ਮਿੱਤਰ ਹੋਵੇ, ਜਿਨ੍ਹਾਂ ਦਾ ਜੀਵਨ ਆਪੋ ਵਿੱਚ ਹੋਂ ਛੱਡ ਕੇ ਪਰਸਪਰ ਪਿਆਰ ਕਰਨ ਦਾ ਹੋਵੇ। ਦੋਵੇਂ ਇੱਕ ਪਰਮ ਪ੍ਰਯੋਜਨ, ਜਿਸ ਦਾ ਜ਼ਿਕਰ ਅੱਗੇ ਕਰਾਂਗੇ, ਸਿੱਧ ਕਰਨ। ਜੇਕਰ ਸਰੀਰ ਦੀ ਕੁਦਰਤ ਬਲ ਪਾਵੇ ਤਦ ਉਹਨਾਂ ਦਾ ਪਿਆਰ ਵਾਲਾ ਸੰਜੋਗ ਹੋ ਕੇ ਉੱਤਮ ਸੰਤਾਨ ਉਤਪਤ ਹੋਵੇ, ਜਿਸ ਸੰਤਾਨ ਦੀ ਪਾਲਣ ਪੋਸ਼ਣ, ਦੁੱਖ ਸੁੱਖ ਝੱਲਣ ਤੋਂ ਦੋਹਾਂ ਦਾ ਮਨ ਦਇਆਵਾਨ, ਸਹਾਰੇ ਵਾਲਾ ਤੇ ਖਿਮਾ ਵਾਲਾ ਹੋ ਜਾਵੇ। ਐਸੇ ਗ੍ਰਸਤੀ ਵਿਆਹ ਕਰਕੇ ਵੀ ਦੁਖੀ ਬਹੁਤ ਘੱਟ ਹੁੰਦੇ ਹਨ।
ਗ੍ਰਸਤ ਜਤੀ ਅਕਸਰ ਅਰੋਗ ਰਹਿੰਦਾ ਹੈ, ਸਾਰੀ ਉਮਰ ਬੁਢੇਪੇ ਦੇ ਅੰਤ ਤੱਕ ਬਲੀ ਰਹਿੰਦਾ ਹੈ, ਸੰਤਾਨ ਅਰੋਗ ਤੇ ਚੰਗੀ ਹੁੰਦੀ ਹੈ। ਹੁਣ ਤੁਸੀਂ ਦੱਸੋ ਕਿ ਜੇ ਵਿਆਹ ਕਰਕੇ ਤੁਸੀਂ ਨਿਰੇ ਸਰੀਰਕ ਰਸਾਂ ਵਿੱਚ ਲੱਗੋਗੇ ਔਰ ਫਿਰ ਰੋਗੀ ਹੋ ਜਾਓਗੇ ਜਾਂ ਨਿਰਬਲ ਹੋ ਕੇ ਕੰਮ-ਕਾਰ ਕਮਾਈ ਤੋਂ ਢਿੱਲੇ ਪੈ ਜਾਓਗੇ, ਨਿਰਬਲ ਜਾਂ ਰੋਗੀ ਸੰਤਾਨ ਉਤਪਤ ਕਰਕੇ ਉਹਨਾਂ ਲਈ ਰੋਜ਼ ਹਕੀਮਾਂ ਤੇ ਵੈਦਾਂ ਦੇ ਘਰੀਂ ਤਲੀਆਂ ਘਸਾਓਗੇ, ਤਦ ਦੋਸ਼ ਕੁਦਰਤੀ ਖਿੱਚ ਦਾ ਹੋਵੇਗਾ ਜਾਂ ਵਿਆਹ ਕਰਨ ਦਾ ਹੋਵੇਗਾ ਜਾਂ ਆਪਣੀ ਸਮਝ ਦਾ ਹੋਵੇਗਾ। ਟੇਸਾ, ਸਾਫ਼ ਹੈ ਕਿ ਆਪਣੀ ਸਮਝ ਦਾ ਹੋਵੇਗਾ। ਸਾਈਂ ਦਾਸ, ਤਾਂ ਤੁਸੀਂ ਜੋ ਸਾਧਨ ਹੁਣ ਤੱਕ ਕੀਤੇ ਹਨ ਉਹਨਾਂ ਦਾ ਦੋਸ਼ ਨਹੀਂ ਹੈ, ਨਾ ਨਿਰਾ ਉਹਨਾਂ ਦੇ ਵਰਤਾਓ ਦਾ, ਪਰ ਜੜ੍ਹ ਭੁੱਲ ਦੀ ਹੈ। ਇਸ ਗੱਲ ਦੇ ਨਾ ਸਮਝਣ ਵਿੱਚ ਕਿ ਜਿਸ ਨੂੰ ਦੁੱਖ ਜਾਤਾ ਸੀ ਉਹ ਕੋਈ ਦੁੱਖ ਤੋਂ ਬਚਣ ਦੀ ਆਵਾਜ਼, ਕੋਈ ਸੁਖਦਾਈ ਮਿੱਤਰ ਸੀ ਜਾਂ ਉਹ ਸੁੱਖ ਦੇ ਕਾਇਮ ਰੱਖਣ ਵਿੱਚ ਕੋਈ ਕੁਦਰਤੀ ਸਹਾਇਤਾ ਸੀ, ਜਿਸ ਨੂੰ ਇੱਕ ਪਸ਼ੂਆਂ ਵਾਂਗੂ ਪ੍ਰਬਲ ਰਸ ਸਮਝ ਕੇ ਖਚਤ ਹੋ ਕੇ ਸੁੱਖ ਨੂੰ ਦੁੱਖ ਬਣਾ ਲਿਆ ਸੀ। ਟੇਸਾ, ਕੀਕੂੰ? ਸਾਈਂ ਦਾਸ, ਭੁੱਖ ਨੂੰ ਆਵਾਜ਼ ਨਾ ਜਾਤਾ ਪਰ ਦੁੱਖ, ਮੂੰਹ ਦੇ ਰਸ ਨੂੰ ਹਾਜ਼ਮੇ ਦਾ ਸਹਾਇਕ ਨਾ ਜਾਤਾ ਪਰ ਭੋਗਣ ਦਾ ਕਾਰਨ, ਕਿਸੇ ਅਨਾਦਰ ਨੂੰ ਆਪਣੇ ਹੌਸਲੇ ਤੇ ਧੀਰਜ ਦੀ ਪਰਖ ਨਾ ਜਾਤਾ ਪਰ ਜ਼ੁਲਮ, ਆਪਣੀ ਅੰਦਰਲੀ ਖਿਮਾ ਨੂੰ ਆਪਣੇ ਲਈ ਤੇ ਅਨਾਦਰ ਕਰਨ ਵਾਲੇ ਲਈ ਮਲ੍ਹਮ ਨਾ ਜਾਤਾ ਪਰ ਸ਼ਤਰੂ। ਜੇ ਲੋੜ ਬੀਰ ਰਸ ਦੇ ਵਰਤਾਓ ਦੀ ਸੀ ਤਾਂ ਕ੍ਰੋਧ ਵਿੱਚ ਚੜ੍ਹ ਕੇ ਰੌਦਰ ਰਸ ਵਿੱਚ ਜਾਂ ਦੁੱਖ ਦਿੱਤੇ ਤੇ ਪਾਏ, ਰਸ ਪਿੱਛੋਂ ਦੁੱਖ ਨਿਕਲੇ ਤੇ ਘਬਰਾਏ। ਇਸੇ ਤਰ੍ਹਾਂ ਇਸਤਰੀ ਨੂੰ ਸੰਸਾਰ ਯਾਤਰਾ ਦੀ ਪਰਮ ਮਿੱਤਰ ਨਾ ਜਾਣਿਆ, ਸੁਰਤ ਦੀ ਡਾਢ ਤੇ ਮਦਦਗਾਰ ਨਾ, ਪਰ ਸਰੀਰਕ ਰਸ ਦਾਤਾ ਜਾਂ ਨਿਰਾ ਔਲਾਦ ਉਤਪਤੀ ਦਾ ਵਸੀਲਾ। ਉਸ ਨਾਲ ਰਲ ਕੇ ਅੰਦਰਲੇ ਅਕਲ ਦੇ ਚਾਨਣੇ ਰੋਸ਼ਨਦਾ ਕੀਤੇ, ਪਰ ਘਰ ਦੀਆਂ ਲੋੜਾਂ ਐਸ਼ ਦੇ ਸਾਮਾਨ ਵਧਾ ਕੇ, ਕਮਾਈ ਨਾਲੋਂ ਲੋੜਾਂ ਵਧਾ ਕੇ, ਲੋੜਾਂ ਦੇ ਪੂਰਨ ਨਾ ਹੋਣ ਦੀ ਤਾਂਘ ਨੂੰ ਦੁੱਖ ਬਣਾ ਕੇ ਦੁਖੀ ਹੋ ਗਏ ਤੇ ਫੇਰ ਕਿਹਾ ਕਿ ਸੁੱਖਾਂ ਦੇ ਸਾਧਨ ਕਰਦਿਆਂ ਸੁਖੀ ਨਹੀਂ ਹੋਏ। ਕਿਉਂ ਭਾਈ ਸਾਹਿਬ, ਇਸੇ ਤਰ੍ਹਾਂ ਹੈ ਕਿ ਹੋਰ ਤਰ੍ਹਾਂ? ਟੇਸਾ, ਐਸੇ ਤਰ੍ਹਾਂ ਹੈ। ਸਾਈਂ ਦਾਸ, ਹੁਣ ਪਿੱਛੇ ਪਰਤ ਕੇ ਵੇਖੀਏ। ਮੈਂ ਕਿਹਾ ਸੀ ਕਿ ਤੁਸੀਂ ਹੋ ਔਰ ਦੁਖੀ ਹੋ ਔਰ ਸਾਧਨ ਕਰਦਿਆਂ ਵੀ ਸੁਖੀ ਨਹੀਂ ਹੋਏ, ਇਹੋ ਗੱਲ ਅਸਾਂ ਹੁਣ ਸਿੱਧ ਕਰ ਲਈ ਹੈ। ਟੇਸਾ, ਬਹੁਤ ਸਾਫ਼ ਸਿੱਧ ਹੋਈ ਹੈ ਕਿ ਸਾਰੇ ਦੋਸ਼ ਮੇਰੀ ਸਮਝ ਦੇ ਉਲਟੇ ਚੱਲਣ ਦੇ ਹਨ। ਸੁਆਦ ਆ ਗਿਆ। ਸਾਈਂ ਦਾਸ, ਹੁਣ ਅਸੀਂ ਕੀ ਪੜਤਾਲ ਕਰਨੀ ਹੈ? ਟੇਸਾ, ਕਿ ਮੈਂ ਸੁਖੀ ਕੀਕੂੰ ਹੋਵਾਂ। ਸਾਈਂ ਦਾਸ, ਕੁਛ ਇਸ ਗੱਲ ਦੀ ਵੀ ਇਸ ਵਿਸ਼ੇ ਵਿੱਚ ਲੋੜ ਮਾਲੂਮ ਹੁੰਦੀ ਹੈ ਕਿ ਪਰਮੇਸ਼ਰ ਨੇ ਸਾਨੂੰ ਕਿਸ ਤਰ੍ਹਾਂ ਰਚਿਆ ਤੇ ਕਿਉਂ ਰਚਿਆ। ਟੇਸਾ, ਜੇ ਮੈਂ ਸੁਖੀ ਹੋ ਜਾਵਾਂ ਤਦ ਕੀ ਲੋੜ ਹੈ?
ਸਾਈਂ ਦਾਸ, ਹੂੰ, ਅੱਛਾ, ਤਾਪ ਲੈ ਜਾਏ, ਪ੍ਰਯੋਜਨ ਤਾਂ ਇਹ ਹੈ। ਢੇਸਾ, ਹਾਂ ਠੀਕ ਹੈ। ਸਾਈਂ ਦਾਸ, ਭਲਾ ਭਾਈ ਜੀ, ਪਿੱਛਾ ਇਸ ਜਨਮ ਦਾ ਜੋ ਤੁਹਾਡੇ ਸਿਰ ਬੀਤਿਆ ਹੈ ਭੁੱਲ ਜਾਓ ਤੇ ਫਿਰ ਸੁਖੀ ਹੋ ਜਾਓ। ਤਦ ਤੁਹਾਡੇ ਸੁਖੀ ਹੋਣ ਲਈ ਇਸ ਗੱਲ ਦੇ ਜਾਣਨ ਦੀ ਲੋੜ ਹੈ ਕਿ ਅੱਜ ਤੱਕ ਕੀ ਤੇ ਕਿਉਂ ਤੇ ਕੀਕੂੰ ਕਰਦੇ ਰਹੇ ਹੋ। ਢੇਸਾ, ਨਹੀਂ ਜੀ। ਸਾਈਂ ਦਾਸ, ਤਦ ਹੁਣ ਇਉਂ ਸੋਚ ਕਰੀਏ ਭਈ ਜੇਕਰ ਤੁਸੀਂ ਰੋਜ਼ ਅੰਨ ਐਸਾ ਖਾਓ ਜੋ ਹਲਕਾ, ਸੁਥਰਾ, ਸਰੀਰ ਪਾਲਣ ਵਾਲਾ ਤੇ ਸਾਦਾ ਹੋਵੇ, ਤਦ ਤੁਹਾਨੂੰ ਕੋਈ ਦੁੱਖ ਹੈ? ਢੇਸਾ, ਨਹੀਂ, ਜ਼ਰਾ ਸੁਆਦ ਨੂੰ ਜੀ ਲਲਚੇਗਾ। ਸਾਈਂ ਦਾਸ, ਜੇ ਤੁਸੀਂ ਕੰਮ ਕਾਜ ਕਰੋ, ਆਲਸੀ ਨਾ ਬਣੋ, ਆਪਣੀ ਕਿਰਤ ਪੂਰਾ ਵਰਤ ਕੇ ਲਾ ਕੇ ਕਰੋ। ਜੇ ਕਿਰਤ ਬੈਠਵੀਂ ਹੋਵੇ ਤਦ ਕੁਛ ਫਿਰਨਾ ਜਾਂ ਕੋਈ ਹੋਰ ਕਸਰਤ ਕਰੋ ਔਰ ਚੰਗੀ ਭੁੱਖ ਲੱਗੀ ਤੇ ਰੋਟੀ ਖਾਓ, ਤਦ ਸਾਦੇ ਤੋਂ ਸਾਦਾ ਭੋਜਨ ਤੁਹਾਨੂੰ ਸੁਆਦਿਕ ਲੱਗੂ ਕਿ ਨਹੀਂ? ਢੇਸਾ, ਹੈ ਤਾਂ ਠੀਕ। ਸਾਈਂ ਦਾਸ, ਤਦ ਫਿਰ ਐਸਾ ਕਰਨ ਵਿੱਚ ਸੁਆਦ ਦਾ ਨੁਕਸਾਨ ਵੀ ਨਾ ਹੋਇਆ। ਢੇਸਾ, ਮਾਲੂਮ ਤਾਂ ਨਹੀਂ ਹੁੰਦਾ। ਸਾਈਂ ਦਾਸ, ਜੇ ਤੁਸੀਂ ਕਿਸੇ ਸਿਆਣੇ ਤੋਂ ਪੁੱਛੋ ਤਦ ਉਹ ਤੁਹਾਨੂੰ ਦੱਸੂ ਕਿ ਬਹੁਤੇ ਅਚਾਰ, ਚਟਨੀਆਂ, ਮੁਰੱਬੇ, ਮਿਠਾਈਆਂ ਔਰ ਹੋਰ ਅਮੀਰਾਂ ਦੇ ਚੋਜ ਰੋਗ ਪੈਦਾ ਕਰਦੇ ਹਨ। ਇਹ ਜਾਣ ਕੇ ਜੋ ਤੁਸੀਂ ਹਲਕੇ, ਸੁਥਰੇ ਤੇ ਸਾਦੇ ਭੋਜਨ ਖਾਓ ਤਦ ਤੁਸੀਂ ਸਰੀਰ ਦੀ ਅਰੋਗਤਾ ਕਰਕੇ ਸੁਖੀ ਰਹਿ ਸਕਦੇ ਹੋ ਕਿ ਨਹੀਂ? ਢੇਸਾ, ਠੀਕ ਹੈ, ਰਹਿ ਸਕਦਾ ਹਾਂ। ਸਾਈਂ ਦਾਸ, ਜੇ ਤੁਸੀਂ ਕਿਸੇ ਦੇ ਕ੍ਰੋਧ ਵੇਲੇ ਖਿਮਾ ਕਰੋ, ਦਇਆ ਤੇ ਦਾਨ ਦੀ ਬੀਰਤਾ ਦਿਖਾਓ, ਤਦ ਤੁਹਾਡਾ ਜੀ ਸੁਖੀ ਰਹੇਗਾ ਕਿ ਨਹੀਂ? ਜੇ ਕ੍ਰੋਧ ਕਰੋਗੇ ਤਦ ਆਪ ਬੋਲੋਗੇ ਕਿ ਨਹੀਂ? ਢੇਸਾ, ਠੀਕ ਹੈ। ਸਾਈਂ ਦਾਸ, ਤਦ ਇੱਕ ਹੋਰ ਸੁੱਖ ਤੁਹਾਨੂੰ ਮਿਲ ਪਿਆ ਹੈ। ਮੇਰਾ ਮਤਲਬ ਬੀਰਤਾ ਹਾਨ ਕਰਨ ਤੋਂ ਨਹੀਂ, ਪਰ ਇਸ ਤੋਂ ਹੈ ਕਿ ਕ੍ਰੋਧ ਚੰਡਾਲ ਦੇ ਵੱਸ ਹੋ ਕੇ ਮੱਤ ਮਾਰੀ ਜਾ ਕੇ ਅਨਰਥ ਕਰ ਬੈਠਣੇ ਮਾੜੇ ਹਨ। ਸਵੈ ਸਤਿਕਾਰ ਤੇ ਬੀਰ ਰਸ ਨਾਲ ਪੂਰਾ ਬਚ ਸਕਦਾ ਹੈ। ਢੇਸਾ, ਠੀਕ ਹੈ। ਸਾਈਂ ਦਾਸ, ਅੱਛਾ, ਤੁਸੀਂ ਵਿਆਹੁਤਾ ਹੋ। ਵਹੁਟੀ ਨੂੰ ਮਿੱਤਰ ਸਮਝੋ ਔਰ ਇੱਕ ਦੂਏ ਨੂੰ ਇਉਂ ਪਿਆਰ ਕਰੋ ਜਿਕੂੰ ਸੱਚੇ ਪ੍ਰੇਮੀ ਕਰਦੇ ਹਨ। ਤਦ ਦੱਸੋ ਤੁਹਾਡੇ ਲਈ ਉਹ ਤੇ ਉਹਦੇ ਲਈ ਤੁਸੀਂ ਲਗਾਤਾਰ ਸੁੱਖ ਦਾ ਸੋਮਾ ਬਣ ਜਾਓਗੇ ਕਿ ਨਹੀਂ? ਢੇਸਾ, ਠੀਕ ਹੈ। ਸਾਈਂ ਦਾਸ, ਰੋਗ ਤੁਹਾਥੋਂ ਦੂਰ ਰਹਿਣਗੇ, ਲੋੜਾਂ ਤੁਹਾਡੀਆਂ ਘੱਟ ਹੋਣਗੀਆਂ। ਜਦ ਪਰਸਪਰ ਨਿਸ਼ਕਾਮ ਪ੍ਰੇਮ ਹੈ ਤਦ ਫਜ਼ੂਲ ਹਾਰ ਸ਼ਿੰਗਾਰ ਤੇ ਨਿਕੰਮੇ ਕੀਮਤੀ ਬਸਤਰਾਂ ਤੇ ਰੁਪਿਆ ਘੱਟ ਖਰਚ ਹੋਊ। ਘੱਟ ਖਰਚ ਹੋਣ ਕਰਕੇ ਤੁਸੀਂ ਹੱਕ ਹਲਾਲ ਦੀ ਕਮਾਈ ਤੇ ਸੰਤੋਖੀ ਕਰੋਗੇ ਔਰ ਕਦੇ ਚੋਰੀ ਧੱਕੇ ਨਾਲ ਪੈਸਾ ਲੈਣ ਦਾ ਯਤਨ ਨਾ ਕਰੋਗੇ ਔਰ ਉਹਨਾਂ ਸਾਰੇ ਦੁੱਖਾਂ ਤੋਂ ਜੋ ਚੋਰੀ, ਠੱਗੀ, ਧੱਕਾ ਕਰਨ ਨਾਲ ਮਨ ਤੇ ਸਰੀਰ ਨੂੰ ਹੁੰਦੇ ਹਨ, ਬਚ ਜਾਓਗੇ।
ਜੋ ਚਾਰ ਪੈਸੇ ਕਮਾਈ ਦੇ ਵਧਾਓਗੇ, ਉਹ ਸੁਨਿਆਰੇ, ਕਲਾਲ, ਬਜਾਜ, ਹਲਵਾਈ ਦੇ ਘਰ ਅਜਾਈਂ ਜਾਣ ਨਾਲੋਂ ਨੇਕ ਥਾਈਂ ਖਰਚ ਹੋਣਗੇ। ਬਾਲਾਂ ਦੀ ਚੰਗੀ ਪਰਵਰਿਸ਼ 'ਤੇ ਖਰਚ ਹੋ ਕੇ ਔਲਾਦ ਸੁਖੀ, ਤੰਦਰੁਸਤ ਤੇ ਵਿੱਦਿਆ ਵਾਲੀ ਬਣਨ ਪਰ ਲੱਗਣਗੇ, ਜਿਸ ਕਰਕੇ ਔਲਾਦ ਦਾ ਦੁੱਖ ਨਾ ਦੇਖੋਗੇ। ਕੁਝ ਹੋਰ ਬਚੇਗਾ ਤਦ ਦੁਖੀ ਲੋੜਵੰਦ ਸਾਕ, ਸੈਣ, ਸੱਜਣ, ਹਮਸਾਏ ਦਾ ਦੁੱਖ ਵੰਡਾਓਗੇ। ਉਸ ਦਾ ਦਰਦ ਕਰਕੇ ਤੁਹਾਨੂੰ ਇੱਕ ਰਸ ਆਵੇਗਾ, ਜੋ ਰਸ ਕਿਸੇ ਤਰ੍ਹਾਂ ਦੇ ਭੋਗ ਵਿੱਚ ਪ੍ਰਾਪਤ ਨਹੀਂ ਹੋ ਸਕਦਾ। ਹੁਣ ਤੁਸੀਂ ਮੈਨੂੰ ਸੋਚ ਕੇ ਦੱਸੋ ਕਿ ਤੁਸੀਂ ਦੁਖੀ ਕਿਸ ਤਰ੍ਹਾਂ ਹੋ? ਢੇਸਾ, ਇਹ ਹੈ ਤਾਂ ਠੀਕ, ਪਰ ਵਿਗੜੀਆਂ ਤਾਣੀਆਂ ਕੀਕੂੰ ਸੋਰਨ। ਇਹ ਤਾਂ ਤਾਂ ਸੀ ਕਿ ਬਚਪਨ ਤੋਂ ਤੁਹਾਡੇ ਸਤਸੰਗ ਵਿੱਚ ਪਲਦੇ ਤੇ ਤੁਹਾਡੀ ਮੱਤ 'ਤੇ ਤੁਰਦੇ। ਹੁਣ ਕੀ ਹੋਵੇ? ਸਾਈਂ ਦਾਸ, ਉਹ ਕੁਝ ਜੋ ਹੁਣ ਕਿਹਾ ਜੇ, ਦਾਰੂ ਆਪੇ ਲੱਭ ਲਿਆ ਜੇ। ਢੇਸਾ, ਮੈਂ ਤਾਂ ਕਿਸੇ ਲਾਇਕ ਨਹੀਂ, ਪਰ ਮੈਨੂੰ ਛੱਡੋ, ਅਸਲ ਬਾਤ 'ਤੇ ਆਓ। ਸਾਈਂ ਦਾਸ, ਭਾਈ, ਜੇ ਬਚਪਨ ਤੋਂ ਕਿਸੇ ਦਾ ਸਤਸੰਗ ਤੁਹਾਨੂੰ ਆਉਣ ਵਾਲੇ ਦੁੱਖਾਂ ਤੋਂ ਬਚਾ ਸਕਦਾ ਸੀ, ਤਦ ਉਸ ਤਰ੍ਹਾਂ ਦਾ ਸਤਸੰਗ ਹੁਣ ਵੀ ਆਉਣ ਵਾਲੇ ਦੁੱਖਾਂ ਤੋਂ ਬਚਾ ਸਕਦਾ ਹੈ। ਢੇਸਾ, ਹੈ? ਸਾਈਂ ਦਾਸ, ਸੋਚ ਲਓ, ਠੀਕ ਹੈ ਕਿ ਨਹੀਂ? ਢੇਸਾ, ਇੱਕ ਫਰਕ ਹੈ, ਉਦੋਂ ਮੱਤ ਕੱਚੀ ਸੀ, ਜਿੱਧਰ ਲਾਓ ਲੱਗ ਸਕਦੀ ਸੀ। ਹੁਣ ਮੱਤ ਇੱਕ ਪਾਸੇ ਪੱਕ ਗਈ ਹੈ। ਸਾਈਂ ਦਾਸ, ਠੀਕ, ਉਦੋਂ ਲੱਗਣਾ ਸੌਖਾ ਸੀ, ਪਰ ਹੁਣ ਔਖਾ। ਲੱਗਣਾ ਤਦੋਂ ਵੀ ਅਸੰਭਵ ਨਾ ਸੀ ਤੇ ਲੱਗ ਪੈਣਾ ਅੱਜ ਵੀ ਅਣਹੋਣਾ ਨਹੀਂ ਹੈ। ਢੇਸਾ, ਹਾਂ, ਅਸੰਭਵ ਹੀ ਹੈ। ਸਾਈਂ ਦਾਸ, ਫਿਰ ਜੇ ਸੁਖੀ ਹੋਣ ਲਈ ਪੁੱਠੇ ਤਰੀਕਿਆਂ ਵਿੱਚ ਇੰਨਾ ਬਲ ਖਰਚ ਹੋਇਆ ਹੈ ਔਰ ਅੱਜ ਪਤਾ ਲੱਗਾ ਕਿ ਉਹ ਭੁੱਲ ਸੀ, ਤਦ ਕਿਉਂ ਨਾ ਅੱਜ ਸੱਚੇ ਸੁਖੀ ਹੋਣ ਦੇ ਤਰੀਕੇ ਪਰ ਚੱਲਣ ਲਈ ਉਸ ਤੋਂ ਕੁਝ ਵਧੀਕ ਮਿਹਨਤ ਕਰ ਲਈ ਜਾਵੇ ਔਰ ਪਿਛਲੇ ਤਜਰਬੇ ਤੇ ਪਾਏ ਦੁੱਖ ਹੋਣ, ਜੇ ਨੀਅਤ ਹੈ ਤਾਂ ਕੰਮ ਨੂੰ ਸੁਖੇਰਾ ਕਰਨ, ਉਖੇਰਾ ਨਹੀਂ ਕਰਨਗੇ। ਢੇਸਾ, ਤੁਹਾਡੀ ਹਰ ਗੱਲ ਤਸੱਲੀ ਕਰ ਦਿੰਦੀ ਹੈ। ਇਉਂ ਮਾਲੂਮ ਹੁੰਦਾ ਹੈ ਕਿ ਹੁਣੇ ਹੀ ਜੇ ਲੱਗ ਪਈਏ ਤਦ ਸੁਖੀ ਹੋ ਸਕਦੇ ਹਾਂ, ਪਰ ਸ਼ੁਰੂ ਕੀਕੂੰ ਕਰੀਏ? ਸਾਈਂ ਦਾਸ, ਬਸ ਇਉਂ ਕਿ ਸਤਸੰਗ ਕਰੋ, ਜੋ ਮੈਂ ਬੇਨਤੀ ਕੀਤੀ ਹੈ ਜੇ ਸੱਚ ਹੈ ਤਦ ਇਸ ਪਰ ਤੁਰ ਪਓ ਔਰ ਇਸ ਪਰ ਤੁਰਨ ਲਈ ਜੋ ਕੋਈ ਢਿੱਲ ਮੱਠ ਦਿਸੇ ਤਦ ਸ੍ਰੀ ਗੁਰੂ ਜੀ ਦੇ ਕਿਸੇ ਪਿਆਰੇ ਸਿੱਖ ਦਾ ਸਤਸੰਗ ਕਰਿਆ ਕਰੋ। ਢੇਸਾ, ਮਾਫ ਕਰਨਾ, ਪਰ ਉਹ ਗੱਲ ਉੱਥੇ ਦੀ ਉੱਥੇ ਦੀ ਰਹੀ ਕਿ ਸਾਨੂੰ ਕਿਉਂ ਤੇ ਕਿਸ ਤਰ੍ਹਾਂ ਬਣਾਇਆ। ਸਾਈਂ ਦਾਸ, ਠੀਕ ਹੈ, ਪਰ ਤੁਸੀਂ ਹਰ ਗੱਲ ਮੰਨਦੇ ਰਹੇ ਹੋ ਕਿ ਅਜੇ ਇਸ ਗੱਲ ਦੇ ਮੇਰੇ ਸੁਖੀ ਹੋਣ ਲਈ ਲੋੜ ਨਹੀਂ, ਤੇ ਮੈਂ ਪਹਿਲੇ ਹੀ ਦੱਸ ਦਿੱਤਾ ਸੀ ਕਿ ਮੈਂ ਮੋਟੀ ਅਕਲ ਵਾਲਾ ਹਾਂ, ਐਸੀ ਬਾਤ ਦਾ ਚਰਚਾ ਕਰਨੇ ਨੂੰ ਤਿਆਰ ਨਹੀਂ ਹਾਂ। ਦੇਖਣਾ ਕੇਵਲ ਇਹ ਸੀ ਕਿ ਤੁਸੀਂ ਜੇ ਚਾਹੋ ਕਿਸੇ ਤਰ੍ਹਾਂ ਹੋ ਸੁਖੀ ਹੋ, ਸੋ ਸੁਖੀ ਨਾ ਨਿਕਲੇ। ਹੁਣ ਦੂਸਰਾ ਕੰਮ ਇਹ ਸੀ, ਜਿਹੇ ਕਹੇ ਹੋ ਔਰ ਜਿਵੇਂ ਕਿਵੇਂ ਹੋ ਸੁਖੀ ਹੋ ਸਕਦੇ ਹੋ ਕਿ ਨਹੀਂ, ਸੋ ਵੀ ਹੋ ਗਿਆ। ਹੁਣ ਜਦ ਸੁਖੀ ਹੋ ਜਾਓਗੇ, ਮਨ ਦੁੱਖਾਂ ਦੀ ਦਾਬ ਹੇਠੋਂ ਨਿਕਲ ਕੇ ਸੁੱਖ ਦੀ ਅਵਸਥਾ ਵਿੱਚ ਆਵੇਗਾ, ਤਦ ਇਸ ਨੂੰ ਇਹ ਭਾਲ ਨਹੀਂ ਰਹੇਗੀ ਕਿ ਮੈਂ ਦੁਖੀ ਸਾਂ ਪਰ ਇਹ ਸੁਖੀ ਹੀ ਰਿਹਾ। ਜਿਉਂ-ਜਿਉਂ ਸੁਖੀ ਹੋਏਗਾ, ਸੁਖੀ ਰਹਿਣ ਦੇ ਕਾਰਨਾਂ ਤੋਂ ਜਾਣੂ ਹੁੰਦਾ ਜਾਏਗਾ। ਜਦ ਪੂਰਨ ਸੁਖੀ ਹੋ ਜਾਏਗਾ, ਤਦ ਯਥਾਰਥ ਵਿੱਚ ਜਾਏਗਾ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।